ਦੀ ਉਦੋਂ ਹੀ ਬਣੀ ਹੈ ਜਦੋਂ ਲੋਕਾਂ ਨੇ ਨਕਾਰ ਦਿੱਤਾ ਔਰ ਜਦੋਂ ਅ, ਅਕਾਲੀ ਦਲ ਭਾਜਪਾ ਦਾ ਅਲਾਈਅੰਸ ਸੀ ਔਰ ਜਦੋਂ ਕਾਲੇ ਕਾਨੂੰਨ ਬਣਾਏ ਆ ਔਰ ਜਦੋਂ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਇਹਨਾਂ ਦਾ ਵਿਰੋਧ ਕੀਤਾ, ਜਦੋਂ ਇਹਨਾਂ ਨੂੰ ਲੱਗਾ ਕਿ ਪੰਜਾਬ ਦੇ ਵਿੱਚ ਜੀਣਾ ਮੁਸ਼ਕਲ ਹੋ ਜਾਏਗਾ, ਤੇ ਉਸ ਤੋਂ ਬਾਅਦ ਇਹਨਾਂ ਦਾ ਤੋੜ ਵਿਛੋੜਾ ਹੋਇਆ। ਔਰ ਜਿੰਨੇ ਵੀ ਉੱਥੇ ਵਾਅਦੇ ਕੀਤੇ ਕਿ ਅਸੀਂ ਐਮਐਸਪੀ ਦੇਵਾਂਗੇ, ਕਿਸਾਨਾਂ ਨੂੰ ਐਮਐਸਪੀ ਮਿਲੀ ਨਹੀਂ ਤੇ ਹੁਣ ਕਿਸਾਨ ਵਿਰੋਧ ਹੀ ਕਰਨਗੇ। ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ ਇਹਨਾਂ ਨੇ, ਉਹਨਾਂ ਨੂੰ ਦਿੱਲੀ ਨਹੀਂ ਵੜਨ ਦਿੱਤਾ, ਉਹਨਾਂ ਨੂੰ ਪੰਜਾਬ ਨਹੀਂ ਵੜਨ ਦੇ ਰਿਹਾ।
ਮਜੀਠੀਆ ਜੀ ਨੇ ਕਿਹਾ ਵੀ ਦਸ ਜੂਨ ਤੋਂ ਬਾਅਦ ਜਿਹੜਾ ਆ ਮੁੱਖ ਮੰਤਰੀ ਭਗਵੰਤ ਮਾਨ ਜੀ ਨਹੀਂ ਰਹਿਣਗੇ, ਲੋਕ ਇਦਾਂ ਦਾ ਵਕਫਾ ਦੇਣਗੇ।
ਇਹ ਮਜੀਠੀਆ ਦੇ ਸੁਪਨੇ ਲੈਂਦੇ, ਚੰਗੀ ਗੱਲ ਆ, ਸੁਪਨੇ ਲੈਣਾ ਹਰ ਇੱਕ ਦਾ ਹੱਕ ਹੈ।
ਆਮ ਆਦਮੀ ਪਾਰਟੀ ਦੇ ਲੋਕ ਸਭਾ ਉਮੀਦਵਾਰ ਡਾਕਟਰ ਰਾਜਕੁਮਾਰ ਔਰ ਅ, ਪੰਜਾਬ ਦੇ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਜੀ ਪ੍ਰਚਾਰ ਦੇ ਵਿੱਚ ਇੱਥੇ ਪਹੁੰਚੇ ਹਨ। ਅਸੀਂ ਗੱਲ ਕਰਦੇ ਹਾਂ ਡਾਕਟਰ ਰਾਜਕੁਮਾਰ ਜੀ ਨਾਲ। ਡਾਕਟਰ ਸਾਹਿਬ, ਦਿੱਲੀ ਦੀਆਂ ਜਿਹੜੀਆਂ ਪਾਰਟੀਆਂ ਦੇ ਨਾਲ ਅਕਾਲੀ ਦਲ ਨੇ ਕਿਹਾ ਵੀ ਸਾਡਾ ਇਸ ਵਾਰ ਜਿਹੜਾ ਆ ਮੁਕਾਬਲਾ ਹੈ, ਉਹਦੇ ਤੇ ਤੁਹਾਡਾ ਕੀ ਕਹਿਣਾ ਹੈ?
ਦਿੱਲੀ ਦੀਆਂ ਪਾਰਟੀਆਂ
ਦਿੱਲੀ ਦੀਆਂ ਪਾਰਟੀਆਂ, ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ, ਉਹ ਦਿੱਲੀ ਦੀਆਂ ਨੇ। ਇੱਕ ਅਕਾਲੀ ਦਲ ਪਾਰਟੀ ਹੈ ਜਿਹੜੀ ਪੰਜਾਬ ਦੀ ਹੈ, ਤੇ ਉਹਦੇ ਤੇ ਤੁਹਾਡਾ ਕੀ ਕਹਿਣਾ ਹੈ ਵੀ ਉਹਨਾਂ ਦਾ ਕਿੰਨੇ?
ਨਹੀਂ, ਅਕਾਲੀ ਦਲ ਵੀ ਪੰਜਾਬ ਦੀ ਉਦੋਂ ਹੀ ਬਣੀ ਹੈ ਜਦੋਂ ਲੋਕਾਂ ਨੇ ਨਕਾਰ ਦਿੱਤਾ ਔਰ ਜਦੋਂ ਅ, ਅਕਾਲੀ ਦਲ ਭਾਜਪਾ ਦਾ ਅਲਾਈਅੰਸ ਸੀ ਔਰ ਜਦੋਂ ਕਾਲੇ ਕਾਨੂੰਨ ਬਣਾਏ ਆ ਔਰ ਜਦੋਂ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਇਹਨਾਂ ਦਾ ਵਿਰੋਧ ਕੀਤਾ, ਜਦੋਂ ਇਹਨਾਂ ਨੂੰ ਲੱਗਾ ਕਿ ਪੰਜਾਬ ਦੇ ਵਿੱਚ ਜੀਣਾ ਮੁਸ਼ਕਲ ਹੋ ਜਾਏਗਾ, ਤੇ ਉਸ ਤੋਂ ਬਾਅਦ ਇਹਨਾਂ ਦਾ ਤੋੜ ਵਿਛੋੜਾ ਹੋਇਆ। ਸੋ ਦਿੱਲੀ ਦੀ ਪਾਰਟੀ ਜਾਂ ਪੰਜਾਬ ਦੀ ਪਾਰਟੀ, ਇਸ ਤਰ੍ਹਾਂ ਦਾ ਕੋਈ ਮੈਂ ਸਮਝਦਾ ਕਿ ਕੋਈ ਲੋਕਾਂ ਦੇ ਵਿੱਚ ਕੋਈ ਡਿਸਪੈਰਿਟੀ ਨਹੀਂ ਹੈ, ਕੋਈ ਲੋਕ ਇਹਨੂੰ ਕੋਈ ਅਲੱਗ-ਅਲੱਗ ਨਹੀਂ ਕਰ ਪਾ ਰਹੇ। ਜਿਹੜਾ ਮੁਕਾਬਲਾ ਹੈ, ਮੁਕਾਬਲਾ ਹੈ, ਲੋਕ ਲੋਕ ਰਾਜ ਦੇ ਵਿੱਚ ਤੇ ਸਭ ਮੁਕਾਬਲੇ ਨੇ ਔਰ ਹਰ ਮੁਕਾਬਲੇ ਲਈ ਅਸੀਂ ਤਿਆਰ ਹਾਂ।
ਜੇ ਗੱਲ ਗੱਲ ਕਰੀਏ ਭਾਜਪਾ ਦੀ, ਭਾਜਪਾ ਦਾ ਤਾਜ਼ਾ ਮਾਮਲੇ ਦਾ ਹੁਸ਼ਿਆਰਪੁਰ ਦੇ ਵਿੱਚ ਵਿਰੋਧ ਹੋਇਆ, ਕਿਸਾਨਾਂ ਨੇ ਵਿਰੋਧ ਕੀਤਾ, ਪਰ ਭਾਜਪਾ ਦਾ ਕਹਿਣਾ ਹੈ ਕਿ ਉਹ ਵਿਰੋਧ ਵਿਰੋਧ ਨਹੀਂ ਹੈ, ਵੀ ਜਿਹੜੀ ਓਪੋਜੀਸ਼ਨ ਪਾਰਟੀਆਂ ਨੇ ਉਹਨਾਂ ਦੇ ਸ਼- ਸ਼ਰਾਰਤੀ ਅਨਸਰ ਆ ਜਿਹੜੇ ਉਹੀ ਮਤਲਬ ਇਹ ਇਦਾਂ ਦੀ ਹਰਕਤ ਕਰ ਰਹੇ।
ਉਹ ਤਾਂ ਉਹੀ ਗੱਲ ਹੋਈ ਨਾ, ਨਾਚ ਨਾ ਜਾਣੇ ਆਂਗਣ ਟੇਢਾ। ਤੇ ਅੰਦੋਲਨ ਦੇ ਵਿੱਚ ਕੋਈ ਕਿਸਾਨਾਂ ਦਾ ਸਹਾਇਤਾ ਨਹੀਂ ਕੀਤੀ ਔਰ ਕਿਸਾਨੀ ਅੰਦੋਲਨ ਦੇ ਵਿੱਚ ਜੋ ਉਹਨਾਂ ਦੇ ਨਾਲ ਵਿਹਾਰ ਕੀਤਾ, ਜੋ ਉਹਨਾਂ ਦੇ ਨਾਲ ਇਹਨਾਂ ਦਾ ਵਤੀਰਾ ਰਿਹਾ, ਉਹ ਬਹੁਤ ਹੀ ਨਿਰਾਸ਼ਾਜਨਕ ਹੈ। ਤੁਸੀਂ ਦੇਖਿਆ ਹੋਣਾ ਕਿ ਇੱਕ ਸਾਲ ਤੋਂ ਜ਼ਿਆਦਾ ਕਿਸਾਨ ਜਿਹੜੇ ਆ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਰਹੇ ਔਰ ਸਾਢੇ ਸੱਤ ਸੌ ਤੋਂ ਜ਼ਿਆਦਾ ਕਿਸਾਨ ਸ਼ਹੀਦ ਹੋਏ, ਕਿੰਨਾ ਨੁਕਸਾਨ ਹੋਇਆ। ਸੋ ਉਹਨਾਂ ਹਾਲਾਤਾਂ ਦੇ ਵਿੱਚ ਵੀ ਜਦੋਂ ਮਾਨਯੋਗ ਪ੍ਰਧਾਨ ਮੰਤਰੀ ਜੀ ਨੇ ਐਲਾਨ ਕੀਤਾ, ਅ, ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਸੀ, ਔਰ ਉਦੋਂ ਵੀ ਧਰਮ ਦੇ ਨਾਂ ਤੇ ਜਿਹੜੀ ਸਿਆਸਤ ਕਰਨ ਦੀ ਕੋਸ਼ਿਸ਼ ਕੀਤੀ ਔਰ ਉਸ ਦੇ ਵਿੱਚ ਵੀ ਕਾਮਯਾਬ ਨਹੀਂ ਹੋਏ। ਔਰ ਜਿੰਨੇ ਵੀ ਉੱਥੇ ਵਾਅਦੇ ਕੀਤੇ ਕਿ ਅਸੀਂ ਐਮਐਸਪੀ ਦੇਵਾਂਗੇ, ਕਿਸਾਨਾਂ ਨੂੰ ਐਮਐਸਪੀ ਮਿਲੀ ਨਹੀਂ ਤੇ ਹੁਣ ਕਿਸਾਨ ਵਿਰੋਧ ਹੀ ਕਰਨਗੇ। ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ ਇਹਨਾਂ ਨੇ, ਉਹਨਾਂ ਨੂੰ ਦਿੱਲੀ ਨਹੀਂ ਵੜਨ ਦਿੱਤਾ, ਉਹਨਾਂ ਨੂੰ ਪੰਜਾਬ ਨਹੀਂ ਵੜਨ ਦੇ ਰਿਹਾ। ਸੋ ਜਿਹੜਾ ਅ, ਇਲਜ਼ਾਮ ਹੈ ਉਹ ਆਪੋਜੀਸ਼ਨ ਪਾਰਟੀਆਂ ਤੇ ਲਗਾ ਰਹੇ, ਇਹ ਤਾਂ ਬਿਲਕੁਲ ਹੀ ਸਰਾਸਰ ਝੂਠ ਹੈ।
ਮਜੀਠੀਆ ਜੀ ਨੇ ਕਿਹਾ ਵੀ ਦਸ ਜੂਨ ਤੋਂ ਬਾਅਦ ਜਿਹੜਾ ਆ ਮੁੱਖ ਮੰਤਰੀ ਭਗਵੰਤ ਮਾਨ ਜੀ ਨਹੀਂ ਰਹਿਣਗੇ, ਲੋਕ ਇਦਾਂ ਦਾ ਵਕਫਾ ਦੇਣਗੇ।
ਇਹ ਮਜੀਠੀਆ ਦੇ ਸੁਪਨੇ ਲੈਂਦੇ, ਚੰਗੀ ਗੱਲ ਆ, ਸੁਪਨੇ ਲੈਣਾ ਹਰ ਇੱਕ ਦਾ ਹੱਕ ਹੈ।